ਏਜੰਟ ਦੇ ਉੱਪਰ ਪਰਚਾ ਦਰਜ ਕਰਨਾ ਚਾਹੀਦਾ, ਉਹਦੀ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ, ਉਹਦੇ ਘਰ ਦੀ ਤਲਾਸ਼ੀ ਹੋਣੀ ਚਾਹੀਦੀ ਹੈ। ਕਿੱਥੇ ਉਹ ਹੁਣ ਇਸ ਗਰੀਬ ਪਰਿਵਾਰ ਦੇ ਉੱਪਰ, ਇਸ ਬੱਚੀ ਦੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਹੈ ਗੜ੍ਹਸ਼ੰਕਰ ਪੁਲਿਸ ਕਿ ਹੁਣ ਤੁਹਾਡੀ ਬੇਟੀ ਵਾਪਸ ਆ ਗਈ ਆ, ਹੁਣ ਤੁਸੀਂ ਰਾਜ਼ੀਨਾਮਾ ਕਰੋ।
ਇੱਥੋਂ ਪਾਰਲਰ ਦਾ ਕੰਮ ਕਹਿ ਕੇ ਲੈ ਗਏ, ਮਾਸਕਟ ਦੇ ਵਿੱਚ ਲੈ ਕੇ ਗਏ ਤੇ ਉਹ ਓਮਾਨ 'ਚ ਲੈ ਗਏ ਉੱਥੋਂ। ਤੇ ਉੱਥੇ ਮੈਨੂੰ ਨੈੱਟ ਵੀ ਨਹੀਂ ਸੀ ਦਿੰਦੇ। ਜਿੰਨੇ ਚਿਰ ਮੈਂ ਉੱਥੇ ਰਹੀ, ਨਾ ਕੁਛ ਉਹਨੇ ਖਾਣ ਨੂੰ ਦਿੱਤਾ। ਤੇ ਜਦੋਂ ਮੈਂ ਵਾਪਸ ਇੱਧਰ ਆਈ ਤੇ ਮੈਡਮ ਨੇ ਮੈਨੂੰ ਮਾਰਿਆ ਤੇ ਕੁੱਟਿਆ ਵੀ, ਕਹਿੰਦੇ ਤੂੰ ਵਾਪਸ ਕਿਉਂ ਆਈ? ਬਹੁਤ ਲੜਕੀਆਂ ਉੱਥੇ ਕਈ ਘਰਾਂ 'ਚ ਫਸੀਆਂ ਆ, ਕਈ ਦਫ਼ਤਰਾਂ 'ਚ ਫਸੀਆਂ ਹੋਈਆਂ ਆ, ਬਹੁਤ ਲੜਕੀਆਂ ਉੱਥੇ। ਹਾਂਜੀ, ਉੱਥੇ ਵੇਚ ਦਿੱਤਾ ਜਾਂਦਾ ਆ, ਕੰਮ ਨਹੀਂ ਕੋਈ ਸਹੀ ਹੈਗਾ।
ਚਾਰ ਤੋਂ ਪੰਜ ਮਹੀਨੇ ਪਹਿਲਾਂ ਘਰ ਦੇ ਹਾਲਾਤ ਸੁਧਾਰਨ ਲਈ ਵਿਦੇਸ਼ ਮਸਕਟ ਗਈ ਲੜਕੀ ਨੂੰ ਉੱਥੇ ਭਾਰੀ ਤਸ਼ੱਦਦ ਝੱਲਣਾ ਪਿਆ। ਪੀੜਤਾ ਦਾ ਕਹਿਣਾ ਸੀ ਕਿ ਉਸ ਨੂੰ ਬਿਊਟੀ ਪਾਰਲਰ ਦਾ ਕੰਮ ਦਾ ਕਹਿ ਕੇ ਉੱਥੇ ਭੇਜਿਆ ਗਿਆ, ਉਹ ਵੀ ਟੂਰਿਸਟ ਵੀਜ਼ੇ ਤੇ। ਉੱਥੇ ਪਹੁੰਚਣ ਤੋਂ ਜਦੋਂ ਉਸ ਦੇ ਕੋਲ ਦਸਤਾਵੇਜ਼ ਖੋਹ ਲਏ ਗਏ ਤਾਂ ਉਸ ਨੇ ਇੱਕ ਸ਼ੇਖ ਦੇ ਘਰ ਵਿੱਚ ਕੰਮ ਕਰਨ ਲਈ ਮਜਬੂਰ ਹੋ ਗਈ। ਇੱਥੇ ਇਹ ਵੀ ਦੱਸ ਦਈਏ ਕਿ ਉਸਨੇ ਇਹ ਵੀ ਦੱਸਿਆ ਹੈ ਕਿ ਉੱਥੇ ਉਸਨੇ ਕਾਫੀ ਵਿਰੋਧ ਕੀਤਾ, ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਹੋਈ ਅਤੇ ਉਸ ਨੂੰ ਬੰਧਕ ਬਣਾ ਕੇ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ, ਭੁੱਖਿਆਂ ਰੱਖਿਆ ਗਿਆ ਅਤੇ ਉਸ ਦੇ ਉੱਤੇ ਵੀਹ ਤੋਂ ਪੱਚੀ ਦਿਨ ਤੱਕ ਤਸ਼ੱਦਦ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਇੱਥੋਂ ਪਾਰਲਰ ਦਾ ਕੰਮ ਕਹਿ ਕੇ ਲੈ ਗਏ, ਮਾਸਕਟ ਦੇ ਵਿੱਚ ਲੈ ਕੇ ਗਏ ਤੇ ਉਹ ਓਮਾਨ 'ਚ ਲੈ ਗਏ ਉੱਥੋਂ।
ਅੱਛਾ ਜੀ। ਹੂੰ।
ਹਾਂਜੀ।
ਫਿਰ ਉੱਥੇ ਕੀ ਤਸ਼ੱਦਦ ਹੋਇਆ?
ਉੱਥੇ ਉਹਨੇ ਪਹਿਲਾਂ ਤਾਂ ਉਹਨੇ ਰੋਟੀ ਪਾਣੀ ਸਹੀ ਦਿੱਤਾ ਦਸ ਦਿਨ, ਫਿਰ ਉਹ ਤੋਂ ਬਾਅਦ ਉਹਨੇ ਕੰਮ 'ਤੇ ਭੇਜਿਆ। ਪਾਰਲਰ ਦੇ ਕੰਮ 'ਤੇ ਨਹੀਂ ਭੇਜਦੇ ਉਹ, ਘਰ ਦੇ ਕੰਮ 'ਚ ਭੇਜਿਆ ਤੇ ਮੈਂ ਘਰ ਦੇ ਕੰਮ 'ਚ ਨਹੀਂ ਗਈ। ਗਈ ਪੰਜ ਘੰਟੇ ਲਈ ਗਈ, ਫਿਰ ਮੈਂ ਵਾਪਸ ਆ ਗਈ ਵੀ ਮੈਂ ਇੱਥੇ ਨਹੀਂ ਰਹਿਣਾ, ਵੀ ਮੈਂ ਪਾਰਲਰ ਦੇ ਕੰਮ 'ਚ ਜਾਣਾ, ਪਾਰਲਰ ਦੇ ਕੰਮ 'ਚ ਭੇਜੋ।
ਹੂੰ।
ਤੇ ਫਿਰ ਮੈਨੂੰ ਉਹਨੇ ਵਾਪਸ ਜਿਹੜੇ ਲੈ ਕੇ ਗਏ ਸੀ ਮੈਨੂੰ ਛੱਡ ਕੇ ਗਏ। ਤੇ ਉੱਥੇ ਮੈਨੂੰ ਨੈੱਟ ਵੀ ਨਹੀਂ ਸੀ ਦਿੰਦੇ। ਜਿੰਨੇ ਚਿਰ ਮੈਂ ਉੱਥੇ ਰਹੀ, ਨਾ ਕੁਛ ਉਹਨੇ ਖਾਣ ਨੂੰ ਦਿੱਤਾ। ਤੇ ਜਦੋਂ ਮੈਂ ਵਾਪਸ ਇੱਧਰ ਆਈ ਤੇ ਮੈਡਮ ਨੇ ਮੈਨੂੰ ਮਾਰਿਆ ਤੇ ਕੁੱਟਿਆ ਵੀ, ਕਹਿੰਦੇ ਤੂੰ ਵਾਪਸ ਕਿਉਂ ਆਈ? ਤੇ ਉਹ ਇੱਕ ਤਰ੍ਹਾਂ ਵੇਚਦੇ ਆ, ਕੰਮ ਲਈ ਭੇਜਦੇ ਆ ਤੇ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ।
ਉੱਥੇ ਵੀ ਤੁਹਾਡੇ ਨਾਲ ਕੁੱਟਮਾਰ ਹੋਈ ਸੀ?
ਹਾਂਜੀ, ਕੁੱਟਮਾਰ ਹੋਈ।
ਕਿੰਨਾ ਚਿਰ ਤੁਸੀਂ ਉੱਥੇ ਗੁਜ਼ਾਰਿਆ?
ਦੋ ਮਹੀਨੇ।
ਤਿੰਨ ਮਹੀਨੇ।
ਹਾਂਜੀ।
ਜਦੋਂ ਤੁਸੀਂ ਕਿਹਾ ਕਿ ਪਾਰਲਰ ਦਾ ਕੰਮ ਮੈਂ ਨਹੀਂ ਕਰਨਾ, ਉਸ ਤੋਂ ਬਾਅਦ ਕੀ ਹੋਇਆ?
ਹਾਂਜੀ। ਫਿਰ ਉਹ ਤੋਂ ਬਾਅਦ ਉਹਨੇ ਮੈਨੂੰ ਰੋਟੀ ਪਾਣੀ ਦੇਣਾ ਬੰਦ ਕਰ ਦਿੱਤਾ।
ਹੂੰ।
ਤੇ ਅੰਦਰ ਹੀ ਬ- ਬਸ ਅੰਦਰ ਹੀ ਕੁੰਡਾ ਲਾ ਕੇ ਅੰਦਰ ਹੀ ਰੱਖਿਆ, ਬਾਹਰ ਨਹੀਂ ਨਿਕਲਣ ਦਿੰਦੇ। ਤੇ ਰੋਟੀ ਪਾਣੀ ਵੀ ਨਹੀਂ ਦਿੰਦੇ ਸੀ, ਪਾਣੀ ਵੀ ਨਹੀਂ ਦਿੰਦੇ ਸੀਗੇ।
ਹਾਂਜੀ।
ਤੁਹਾਨੂੰ ਕਿਹੜੇ ਵੀਜ਼ੇ ਭੇਜਿਆ ਸੀ ਉਹਨਾਂ ਨੇ ਤੁਹਾਨੂੰ?
ਟੂਰਿਸਟ ਵੀਜ਼ੇ ਤੇ ਭੇਜਿਆ ਸੀ ਉਹਨੇ।
ਜਾਣਕਾਰੀ ਨਹੀਂ ਸੀ ਕਿ ਤੁਸੀਂ ਕੰਮ ਕਰਨ ਜਾ ਰਹੇ ਹੋ ਤੇ ਟੂਰਿਸਟ ਵੀਜ਼ੇ ਤੇ ਜਾ ਰਹੇ ਹੋ?
ਨਹੀਂ, ਜਾਣਕਾਰੀ ਨਹੀਂ ਸੀ।
ਕੋਈ ਪਹਿਲਾਂ ਨਗਦੀ ਤੁਹਾਡੇ ਕੋਲ ਕੋਈ ਪੈਸੇ ਦਿੱਤੇ, ਰਕਮ ਦਿੱਤੀ ਕੋਈ?
ਹਾਂਜੀ, ਪੈਸੇ ਦਿੱਤੇ ਹੋਏ ਸੀਗੇ।
ਕਿੰਨੇ ਪੈਸੇ ਦੇ ਕੇ ਗਏ ਸੀ, ਕਿਹਦੇ ਥਰੂ ਗਏ ਸੀ?
ਗੁਰਦੀਪ ਸਿੰਘ ਦੇ ਥਰੂ ਗਏ ਸੀ, ਪੰਜਾਹ ਹਜ਼ਾਰ ਰੁਪਇਆ ਦਿੱਤਾ ਸੀਗਾ।
ਕਿੱਥੋਂ ਦਾ ਰਹਿਣ ਵਾਲਾ ਗੁਰਦੀਪ?
ਅਹ ਖੁਸਰਪੁਰ।
ਹੂੰ ਤੁਹਾਡੇ ਸੰਪਰਕ 'ਚ ਪਹਿਲਾਂ ਸੀ ਕਿ ਕਿਸੇ ਨੇ ਕਰਾਇਆ ਤੁਹਾਡੇ ਨਾਲ ਗੱਲਬਾਤ ਉਹਦੀ?
ਹਾਂਜੀ, ਖੁਸਰਪੁਰ ਦੇ ਰਹਿਣ ਵਾਲੇ। ਨਹੀਂ, ਕੁੜੀ ਸੀ ਮੇਰੀ ਫਰੈਂਡ ਜਿਹੜੀ ਉੱਧਰ ਬਾਹਰ ਆ ਮਾਸਕਟ 'ਚ, ਉਹਨੇ ਮੈਨੂੰ ਦੱਸਿਆ ਸੀ।
ਹੂੰ
ਉਹ ਕਹਿੰਦੀ ਸੀ ਇਹਦੇ ਕੋਲ ਜਾ ਕੇ, ਫਿਰ ਉਹਨੇ ਭੇਜਿਆ ਸੀ ਮੈਨੂੰ ਇਹਨੇ।
ਤੁਹਾਨੂੰ ਲੱਗਦਾ ਕਿ ਤੁਹਾਡੀ ਦੋਸਤ ਵੀ ਇਹ ਰਲੀ ਹੋਊਗੀ ਸਾਰੀ ਜਿਹੜੇ ਜਾਲ ਹੈਗਾ?
ਹਾਂਜੀ, ਉਹਨੇ ਭੇਜਿਆ ਸੀ ਤਾਂ ਕਰਕੇ।
ਕੋਈ ਕੋਈ ਹੋਰ ਲੜਕੀਆਂ ਵੀ ਫਸੀਆਂ ਹੋਈਆਂ ਉੱਥੇ?
ਹਾਂਜੀ, ਹੋਰ ਵੀ ਉੱਥੇ।
ਕੀ ਹਾਲਾਤ ਕੀ ਨੇ ਉੱਥੋਂ ਦੇ?
ਉੱਥੋਂ ਦੇ ਹਾਲਾਤ ਬਹੁਤ ਮਾੜੇ ਆ।
ਹੂੰ ਕਿੰਨੀਆਂ ਕੁ ਲੜਕੀਆਂ ਹੋਰ ਹੋਣਗੀਆਂ ਤੁਹਾਡੇ ਵਾਂਗੂ ਉੱਥੇ ਫਸੀਆਂ ਇੱਦਾਂ?
ਹਾਂਜੀ। ਬਹੁਤ ਲੜਕੀਆਂ ਉੱਥੇ ਕਈ ਘਰਾਂ 'ਚ ਫਸੀਆਂ ਆ, ਕਈ ਦਫ਼ਤਰਾਂ 'ਚ ਫਸੀਆਂ ਹੋਈਆਂ ਆ, ਬਹੁਤ ਲੜਕੀਆਂ ਉੱਥੇ।
ਤੇ ਇਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਦੋ ਸੀਗੀਆਂ, ਇੱਕ ਨਾਲ ਸੀ ਮੇਰੇ।
ਹੂੰ
ਹਾਂਜੀ, ਤੇ ਇੱਕ ਉੱਥੇ ਕੁੜੀ ਸੀਗੀ, ਇੱਕ ਪੰਜਾਬੀ ਜਿਹੜੀ ਉੱਥੇ ਇਹਨਾਂ ਦੇ ਨਾਲ ਰਹਿੰਦੀ ਸੀਗੀ, ਉਹ ਕੁੜੀਆਂ ਨੂੰ ਰੱਖਦੀ ਸੀਗੀ ਆਪਣੇ ਨਾਲ, ਤੇ ਉਹ ਉਹ ਵੀ ਇੱਦਾਂ ਹੀ ਕਰਦੀ ਸੀਗੀ।
ਹੂੰ।
ਉਹ ਨਹੀਂ ਸੀ ਖਾਣ ਪੀਣ ਵੀ ਨਹੀਂ ਦਿੰਦੀ ਸੀਗੀ। ਉਹਨੂੰ ਮਨਾ ਕਰ ਦਿੰਦੇ ਸੀਗੇ ਵੀ ਨਹੀਂ ਇਹਨਾਂ ਨੂੰ ਦੇਣਾ ਕੁਛ ਵੀ, ਤੇ ਉਹ ਦਿੰਦੀ ਨਹੀਂ ਸੀਗੀ, ਤੇ ਸਾਨੂੰ ਅੰਦਰ ਹੀ ਕਮਰੇ 'ਚ ਹੀ ਰੱਖਦੀ ਸੀ ਤੇ ਮਾਰਦੇ ਕੁੱਟਦੇ ਸੀਗੇ।
ਤੇ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਸੰਪਰਕ 'ਚ ਕਿੱਦਾਂ ਆਏ ਤੁਸੀਂ?
ਜਥੇਬੰਦੀ ਨੇ ਜਦੋਂ ਤੁਸੀਂ ਵਾਪਸ ਆਏ, ਕਦੋਂ ਗੱਲ ਕੀਤੀ, ਕਿਸ ਤਰ੍ਹਾਂ ਇਹਨਾਂ ਨਾਲ ਸੰਪਰਕ ਕੀਤਾ?
ਮੇਰੇ ਉੱਥੇ ਜਿੱਦਾਂ ਅੰਕਲ ਹੁਣੀ ਸੀ, ਉਹਨਾਂ ਨਾਲ ਸੰਪਰਕ ਕੀਤਾ ਸੀ ਮੈਂ ਉਹਨਾਂ ਨਾਲ, ਤੇ ਉਹਨਾਂ ਨੇ ਦੱਸਿਆ।
ਹੂੰ
ਹਾਂਜੀ, ਉਹਨਾਂ ਦੇ ਨਾਲ ਆਏ।
ਹੁਣ ਘਰ ਵਾਪਸ ਪਰਤੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਹੁਣ ਇੱਥੇ ਬੈਟਰ ਆ। ਹਾਂਜੀ।
ਅਜੇ ਵੀ ਬਹੁਤ ਸਾਰੇ ਨੌਜਵਾਨ ਜਾਣਾ ਚਾਹੁੰਦੇ ਨੇ ਉੱਥੇ, ਕੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਨੂੰ, ਕਿਵੇਂ ਜਾਣ, ਕੀ ਸਹੀ ਰਸਤਾ?
ਹਾਂਜੀ। ਕਿ ਕਿ ਉੱਥੇ ਨਾ ਹੀ ਜਾਣ, ਉੱਥੇ ਕੰਮ ਵੀ ਨਹੀਂ ਆ, ਕੁਛ ਵੀ ਨਹੀਂ ਉੱਥੇ, ਬਸ ਉੱਥੇ ਨਾ ਜਾਣ, ਇਹੀ ਕਹੂੰਗੀ।
ਮਤਲਬ ਇੱਥੋਂ ਜਾ ਕੇ ਉੱਥੇ ਵੇਚ ਦਿੱਤਾ ਜਾਂਦਾ ਫਿਰ।
ਹਾਂਜੀ, ਉੱਥੇ ਵੇਚ ਦਿੱਤਾ ਜਾਂਦਾ ਆ, ਕੰਮ ਨਹੀਂ ਕੋਈ ਸਹੀ ਮਿਲਦਾ ਉੱਥੇ।
ਜਦੋਂ ਵਾਪਸ ਆਉਣ ਲੱਗੇ ਕੋਈ ਪੈਸੇ ਦੀ ਮੰਗ ਵੀ ਕੀਤੀ ਸੀ ਤੁਹਾਡੇ ਕੋਲ ਉੱਥੋਂ ਉਹਨਾਂ ਨੂੰ?
ਹਾਂਜੀ, ਤਿੰਨ ਲੱਖ ਰੁਪਈਆ ਮੰਗਿਆ ਗਿਆ ਵਾਪਸ ਭੇਜਣ ਦਾ।
ਕੀ ਕਹਿੰਦੇ ਸੀਗੇ? ਕਾਹਦਾ? ਹਮ। ਕੀ ਕਿਹਾ ਉਹਨਾਂ ਨੇ ਕਿ ਤੁਹਾਨੂੰ ਅਸੀਂ ਖਰੀਦਿਆ ਵਾ?
ਹਾਂਜੀ।
ਹਮ। ਸਰਕਾਰ ਤੋਂ ਅਪੀਲ ਕਰਨੀ ਚਾਹੁੰਦੇ ਹੋ ਉਸ ਏਜੰਟ ਦੇ ਖਿਲਾਫ ਜਿਨ੍ਹਾਂ ਨੇ ਜਾਲਸਾਜ਼ੀ ਕਰਕੇ ਤੁਹਾਨੂੰ ਇੰਨੇ ਸੰਕਟ 'ਚ ਫਸਾਇਆ?
ਹਾਂਜੀ ਹਾਂਜੀ, ਕਰਨਾ ਚਾਹੁੰਦੇ ਕਿ ਉਹਨੂੰ ਸਜ਼ਾ ਦੇਵੋ, ਬਹੁਤ ਵੱਡੀ ਸਜ਼ਾ ਦੇਵੋ ਕਿ ਹੋਰ ਕੋਈ ਨਾ ਜਾਵੇ ਉੱਧਰ, ਕੁੜੀ ਕੋਈ ਵੀ ਨਾ ਜਾਵੇ ਉੱਧਰ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਦੋਂ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਨਾਲ ਇਹਨਾਂ ਦੇ ਰਿਸ਼ਤੇਦਾਰਾਂ ਦੇ ਥਰੂ ਪਰਿਵਾਰ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ, ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਸਰਦਾਰ ਅਵਤਾਰ ਸਿੰਘ ਜੀ ਸ਼ੇਖੋਂ ਹੁਸ਼ਿਆਰਪੁਰ ਤੋਂ, ਉਹਨਾਂ ਨਾਲ ਕੰਟੈਕਟ ਕੀਤਾ ਗਿਆ ਤੇ ਉਹਨਾਂ ਵੱਲੋਂ ਫਿਰ ਇਹਨਾਂ ਦੇ ਪਰਿਵਾਰ ਨੂੰ ਮਿਲਵਾ ਮਿਲਵਾਇਆ ਗਿਆ। ਮਿਲਵਾਉਣ ਤੋਂ ਬਾਅਦ ਫਿਰ ਅਸੀਂ ਐਸਐਸਪੀ ਜਿਹੜੇ ਹੈਗੇ ਆ ਹੁਸ਼ਿਆਰਪੁਰ, ਉਹਨਾਂ ਨੂੰ ਲਿਖਤੀ ਤੌਰ ਤੇ ਕੰਪਲੇਂਟ ਦਿੱਤੀ। ਇਹਨਾਂ ਨੂੰ ਥਾਣਾ ਪੈਂਦਾ ਹੈ ਗੜ੍ਹਸ਼ੰਕਰ, ਉੱਥੇ ਵੀ ਕੰਪਲੇਂਟ ਦਿੱਤੀ ਗਈ। ਤੇ ਚਲੋ ਸਾਰੇ ਸਾਡੇ ਜਥੇਬੰਦੀਆਂ ਦੇ ਜਿਹੜਾ ਸੀਗਾ ਸਹਿਯੋਗ ਦੇ ਨਾਲ ਇਸ ਬੇਟੀ ਨੂੰ ਇੱਥੇ ਲਿਆਂਦਾ ਗਿਆ। ਪਰ ਕਿਤੇ ਨਾ ਕਿਤੇ ਇਹ ਨੈਕਸਸ ਚੱਲ ਰਿਹਾ ਏ, ਖਾਸ ਕਰ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ। ਅਸੀਂ ਪਹਿਲਾਂ ਵੀ ਗੱਲ ਕੀਤੀ ਆ, ਨੈਕਸਸ ਆ। ਨੈਕਸਸ ਦਾ ਕਾਰਨ ਕੀ ਹੈ ਕਿ ਜਿਹੜਾ ਇੱਕ ਗੁਰਦੀਪ ਸਿੰਘ ਨਾਂ ਦਾ ਏਜੰਟ ਹੈ ਖੁਸਰੋਪੁਰ ਦਾ, ਪਲੱਸ ਉਹਦੀ ਮਦਰ ਤੇ ਨਾਲ ਉਹਦੀ ਸਿਸਟਰ, ਇੱਕ ਕੁੜੀ ਸ਼ਾਹਕੋਟ ਦੀ ਹੈ ਜਿਹੜੀ ਮਸਕਟ ਦੇ ਵਿੱਚ ਹੈ। ਇਹ ਭੋਲੇ ਭਾਲੇ ਜਿਹੜੀਆਂ ਕੁੜੀਆਂ ਨੇ, ਗਰੀਬ ਘਰਾਂ ਦੀਆਂ ਕੁੜੀਆਂ ਨੇ, ਉਹਨਾਂ ਨੂੰ ਫਸਾਇਆ ਜਾਂਦਾ ਹੈ। ਫਸਾ ਕੇ ਜਾ ਕੇ, ਕਿਉਂਕਿ ਜਿਹੜਾ ਗਰੀਬ ਘਰ ਦਾ ਬੱਚਾ ਹੈ ਉਹਨੂੰ ਸੁਪਨੇ ਦਿਖਾਏ ਜਾਂਦੇ ਨੇ ਕਿ ਤੁਹਾਨੂੰ ਸੱਤਰ ਅੱਸੀ ਹਜ਼ਾਰ ਰੁਪਈਆ, ਲੱਖ ਰੁਪਈਆ ਸੈਲਰੀ ਦਿੱਤੀ ਜਾਊਗੀ, ਜਾਂ ਤੂੰ ਪਾਰਲਰ ਦੇ ਕੰਮ 'ਚ ਜਾਂ ਕੋਈ ਸਿਲਾਈ ਕਢਾਈ ਦੇ ਕੰਮ ਦੇ ਵਿੱਚ, ਇਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਗਿਣਾ ਕੇ ਉੱਥੇ ਭੇਜਿਆ ਜਾਂਦਾ। ਪਰ ਉੱਥੇ ਜਾ ਕੇ ਇਹਨਾਂ ਨੂੰ ਫਿਰ ਲੱਖਾਂ ਰੁਪਈਆਂ ਦੇ ਵਿੱਚ ਵੇਚਿਆ ਜਾਂਦਾ ਹੈ। ਪਹਿਲਾਂ ਇੱਥੋਂ ਕਿਹਾ ਜਾਂਦਾ ਕਿ ਤੁਹਾਨੂੰ ਮਸਕਟ ਖੜਾਂਗੇ, ਪਰ ਕਿਤੇ ਨਾ ਕਿਤੇ ਅਰਬ ਕੰਟਰੀਆਂ ਦੇ ਵਿੱਚ ਉਹਨਾਂ ਨੂੰ ਫਸਾ ਲਿਆ ਜਾਂਦਾ ਹੈ। ਇਹਦੇ ਬਾਬਤ ਅਸੀਂ ਪਰਸੋਂ ਵੀ ਐਸਐਸਪੀ ਕਪੂਰਥਲਾ ਨੂੰ ਵੀ ਜਿਹੜੀ ਦੂਸਰੀ ਕੁੜੀ ਏ ਇੱਕ ਲੱਖਣ ਕਲਾਂ ਦੀ, ਉਹਨੂੰ ਅਸੀਂ ਉਹਦੀ ਕੰਪਲੇਂਟ ਉਹਦੇ ਹਸਬੈਂਡ ਵੱਲੋਂ ਦਵਾਈ ਗਈ ਹੈ। ਜਦ ਕਿ ਜਿਹੜਾ ਸੀਗਾ ਇੱਕ ਕੁੜੀ ਹੋਰ ਕਪੂਰਥਲੇ ਦੀ ਹੈ, ਉਹਦੇ ਪਰਿਵਾਰ ਨਾਲ ਸਾਡਾ ਸੰਪਰਕ ਚੱਲ ਰਿਹਾ। ਇਹ ਜਿਹੜੀਆਂ ਤਿੰਨ ਚਾਰ ਕੁੜੀਆਂ ਸੀਗੀਆਂ, ਇਹ ਇੱਕੋ ਬੰਦੇ ਵੱਲੋਂ ਤੇ ਜਿਹੜੀ ਲక్ష్ਮੀ ਨਾਂ ਦੀ ਜਿਹੜੀ ਇਹਦੀ ਕੁੜੀ ਨੇ ਇਸ ਕੁੜੀ ਨੂੰ ਫਸਾਇਆ, ਉਸੇ ਹੀ ਜਿਹੜੀਆਂ ਦੋ ਕੁੜੀਆਂ ਦੂਸਰੀਆਂ ਉਹਨਾਂ ਨੂੰ ਵੀ ਉਸੇ ਨੇ ਫਸਾਇਆ। ਅਸੀਂ ਮੀਡੀਆ ਦੇ ਜ਼ਰੀਏ ਐਸਐਸਪੀ ਕਪੂਰਥਲਾ, ਐਸਐਸਪੀ ਹੁਸ਼ਿਆਰਪੁਰ ਤੇ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਨੇ ਸਰਦਾਰ ਭਗਵੰਤ ਸਿੰਘ ਮਾਨ, ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਕਿ ਇਸ ਨੈਕਸਸ ਨੂੰ, ਕਿਉਂਕਿ ਜੇ ਅੱਜ ਵੀ ਪੁਲਿਸ ਸਾਡਾ ਸਾਥ ਦੇਵੇ ਜਥੇਬੰਦੀ ਦਾ, ਅਸੀਂ ਅੱਜ ਵੀ ਉਹਦੇ ਉਹਦੇ ਘਰ ਦੀ ਤਲਾਸ਼ੀ ਲਈਏ ਤੇ ਪੰਜ ਸੱਤ ਦਸ ਪਾਸਪੋਰਟ ਉਹਦੇ ਘਰੋਂ ਬਕਾਇਦਾ ਮਿਲ ਸਕਦੇ ਆ। ਪਰ ਕਿਤੇ ਨਾ ਕਿਤੇ ਉਹ ਬੰਦਾ ਆਪਣੇ ਮੂੰਹੋਂ ਕਹਿ ਰਿਹਾ ਕਿ ਮੇਰੇ ਲਿੰਕ ਬਹੁਤ ਦੂਰ ਤੱਕ ਜੁੜੇ ਹੋਏ ਨੇ। ਹੋ ਸਕਦਾ ਕੋਈ ਸਿਆਸੀ ਸ਼ਹਿ ਹੋਵੇ, ਹੋ ਸਕਦਾ ਕੋਈ ਰਾਜਸੀ ਸ਼ਹਿ ਦੇ ਨਾਲ ਹੀ ਇਹ ਕੰਮ ਚੱਲਦੇ ਨੇ। ਜੇ ਉਹ ਇਸ ਇਸ ਸਾਰੇ ਮਸਲੇ ਦੀ ਘੋਖ ਪੜਤਾਲ ਕੀਤੀ ਜਾਵੇ ਤਾਂ ਬਹੁਤ ਸਾਰੇ ਲਿੰਕ, ਬਹੁਤ ਸਾਰੇ ਜਿਹੜੇ ਸਫੇਦ ਪੋਸ਼ ਨੇ, ਸਫੇਦ ਕਾਲਰ ਵਾਲੇ ਲੋਕ ਵੀ ਇਸ ਨੈਕਸਸ ਦੇ ਵਿੱਚ ਅਸੀਂ ਮੰਨ ਸਕਦੇ ਹਾਂ ਕਿ ਹੋ ਸਕਦੇ ਨੇ, ਜੇ ਇਸ ਇਸ ਚੀਜ਼ ਦੀ ਘੋਖ ਪੜਤਾਲ ਕੀਤੀ ਜਾਵੇ। ਇਸ ਬਾਬਤ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਐਸਐਸਪੀ ਕਪੂਰਥਲਾ ਨੂੰ ਵੀ ਮਿਲਾਂਗੇ ਜਲਦ ਤੇ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ, ਕਿਉਂਕਿ ਇੱਕ ਸਾਡੀ ਜੜ੍ਹਾਂ ਦੇ ਵਿੱਚ ਉਹ ਬੰਦਾ ਬੈਠਾ ਹੈ, ਕਿਉਂਕਿ ਨਾਲ ਹੀ ਹੈ ਕਪੂਰਥਲਾ ਦੇ ਨਾਲ ਹੀ ਖੁਸਰੋਪੁਰ ਪਿੰਡ ਪੈਂਦਾ ਹੈ। ਉਹ ਕਿਤੇ ਨਾ ਕਿਤੇ ਸਾਰਾ ਕੁਝ ਉੱਥੇ ਬੈਠ ਕੇ ਹੀ ਸਾਰਾ ਚਲਾ ਰਿਹਾ ਏ, ਜਿਹੜਾ ਇਹ ਨੈਕਸਸ ਹੈ, ਮਾਫੀਆ ਜਿਹੜਾ ਚਲਾ ਰਿਹਾ ਹੈ। ਪਰ ਪਤਾ ਨਹੀਂ ਕਿਹੜੀ ਗੱਲੋਂ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਇਹ ਸਾਰਾ ਕੁਝ ਦੇਖ ਕੇ ਅਣਦੇਖਾ ਕਰ ਰਹੀਆਂ ਨੇ।
ਵਾਪਸੀ ਉਹ ਸੰਭਵ ਕਿੱਦਾਂ ਹੋ ਸਕੀ?
ਜਦੋਂ ਜੀ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਸਾਡੇ ਨਾਲ ਪੰਜਾਬ ਕਿਸਾਨ ਯੂਨੀਅਨ ਬਾਗੀ ਨਾਲ ਸੰਪਰਕ ਕੀਤਾ ਗਿਆ, ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਸ਼ੇਖੋਂ, ਅਸੀਂ ਉਹਨਾਂ ਨਾਲ ਕੰਟੈਕਟ ਕੀਤਾ। ਉਹਨਾਂ ਦੇ ਨਾਲ ਅਸੀਂ ਲਗਭਗ ਚਾਰ ਤੋਂ ਪੰਜ ਪੇਜਾਂ ਦੀ ਇੱਕ ਕੰਪਲੇਂਟ ਬਣਾ ਕੇ ਇਸ ਬੱਚੀ ਦੇ ਜਿਹੜੇ ਫਾਦਰ ਮਦਰ ਆ ਉਹਨਾਂ ਵੱਲੋਂ ਕੰਪਲੇਂਟ ਜਿਹੜੀ ਹੈਗੀ ਐਸਐਸਪੀ ਹੁਸ਼ਿਆਰਪੁਰ ਨੂੰ ਦਿੱਤੀ ਗਈ, ਤੇ ਜਦੋਂ ਐਸਐਸਪੀ ਹੁਸ਼ਿਆਰਪੁਰ ਵੱਲੋਂ ਥਾਣਾ ਗੜ੍ਹਸ਼ੰਕਰ ਦੇ ਵਿੱਚ ਜਿਹੜੀ ਉਹਨੂੰ ਮਾਰਕ ਕੀਤੀ ਗਈ, ਤੇ ਜਦੋਂ ਪੁਲਿਸ ਤੇ ਪ੍ਰੈਸ਼ਰ ਬਣਾਇਆ, ਜਦੋਂ ਜਿੱਦਾਂ ਜਥੇਬੰਦੀ ਨੇ ਪੁਲਿਸ ਤੇ ਪ੍ਰੈਸ਼ਰ ਬਣਾਇਆ, ਪ੍ਰਸ਼ਾਸਨ ਤੇ ਪ੍ਰਸ਼ਾਸਨ ਆਪਣਾ ਪ੍ਰੈਸ਼ਰ ਬਣਾਇਆ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਗੁਰਦੀਪ ਸਿੰਘ ਨਾਂ ਦਾ ਜਿਹੜਾ ਏਜੰਟ ਹੈ ਖੁਸਰੋਪੁਰ ਦਾ, ਉਹਦੇ ਉੱਪਰ ਪ੍ਰੈਸ਼ਰ ਬਣਾਇਆ ਗਿਆ। ਉਸ ਤੋਂ ਬਾਅਦ ਉਹਨੇ ਆਪਣੇ ਪਹਿਲਾਂ ਤਿੰਨ ਲੱਖ ਦੀ ਡਿਮਾਂਡ ਕੀਤੀ, ਉਸ ਤੋਂ ਬਾਅਦ ਡੇਢ ਲੱਖ ਦੀ ਡਿਮਾਂਡ ਕੀਤੀ। ਡੇਢ ਲੱਖ ਦੀ ਡਿਮਾਂਡ ਤੋਂ ਬਾਅਦ ਕਿਤੇ ਨਾ ਕਿਤੇ ਜਦੋਂ ਪ੍ਰੈਸ਼ਰ ਜਿਹੜਾ ਪੁਲਿਸ ਨੇ ਸ਼ਿਕੰਜਾ ਕੱਸਿਆ ਉਹਦੇ ਉੱਪਰ, ਤੇ ਉਸ ਵੱਲੋਂ ਫਿਰ ਬਾਏ ਏਅਰ ਇਸ ਗੁੜੀਆ ਨੂੰ ਸਾਰੇ ਜਿਹੜੇ ਡਾਕੂਮੈਂਟ ਇਹਦੇ ਕੋਲ ਖੋਏ ਗਏ ਸੀਗੇ, ਪਾਸਪੋਰਟ ਜਾਂ ਜਿੰਨੇ ਵੀ ਕਾਗਜ਼ ਪੱਤਰ ਸੀਗੇ, ਉਹਨਾਂ ਨੂੰ ਦੁਬਾਰਾ ਇਸ ਆਪਣੀ ਬੱਚੀ ਨੂੰ ਦੇ ਕੇ ਇਹਨਾਂ ਨੂੰ ਬਾਏ ਏਅਰ ਪੰਜਾਬ ਭੇਜਿਆ ਗਿਆ। ਪਰ ਹੁਣ ਕੀ ਹੋ ਰਿਹਾ ਮੌਕੇ ਦੇ ਵਿੱਚ? ਅਸੀਂ ਜਦੋਂ ਮੰਗ ਕਰ ਰਹੇ ਹਾਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜਾਂ ਸਾਡੇ ਜਿਹੜੇ ਪ੍ਰਧਾਨ ਨੇ ਅਵਤਾਰ ਸਿੰਘ ਜੀ ਸ਼ੇਖੋ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਗਾਂਹ ਇਸ ਤਰ੍ਹਾਂ ਦਾ ਕੁਝ ਨਾ ਹੋ ਸਕੇ। ਤੇ ਉਹਦੇ ਵਿੱਚ ਕਿ ਗੜ੍ਹਸ਼ੰਕਰ ਪੁਲਿਸ ਹੁਣ ਕਿੱਥੇ ਏਜੰਟ ਦੇ ਉੱਪਰ ਪ੍ਰੈਸ਼ਰ ਬਣਾ ਕੇ ਏਜੰਟ ਦੇ ਉੱਪਰ ਪਰਚਾ ਦਰਜ ਕਰਨਾ ਚਾਹੀਦਾ, ਉਹਦੀ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ, ਉਹਦੇ ਘਰ ਦੀ ਤਲਾਸ਼ੀ ਹੋਣੀ ਚਾਹੀਦੀ ਹੈ। ਕਿੱਥੇ ਉਹ ਹੁਣ ਇਸ ਗਰੀਬ ਪਰਿਵਾਰ ਦੇ ਉੱਪਰ, ਇਸ ਬੱਚੀ ਦੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਹੈ ਗੜ੍ਹਸ਼ੰਕਰ ਪੁਲਿਸ ਕਿ ਹੁਣ ਤੁਹਾਡੀ ਬੇਟੀ ਵਾਪਸ ਆ ਗਈ ਆ, ਹੁਣ ਤੁਸੀਂ ਰਾਜ਼ੀਨਾਮਾ ਕਰੋ। ਪਰ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਕਿ ਜੇ ਅੱਜ ਤੱਕ ਇਸ ਬੇਟੀ ਦੇ ਜਿਹੜਾ ਤਿੰਨ ਮਹੀਨੇ ਉੱਥੇ ਰਹਿ ਕੇ ਆਈ ਆ ਜਾਂ ਮਹੀਨਾ ਇਹਨੂੰ ਇੱਥੇ ਆਉਣ ਤੱਕ ਲੱਗ ਗਿਆ, ਚਾਰ ਮਹੀਨੇ ਦਾ ਸਮਾਂ ਲੰਘ ਗਿਆ, ਉਸ ਸਮੇਂ ਦੌਰਾਨ ਇੱਕ ਮਹੀਨੇ ਦੇ ਸਮੇਂ ਦੌਰਾਨ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਇਹ ਸਪਸ਼ਟ ਹੁੰਦਾ ਹੈ, ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ, ਸਾਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਇਹ ਸਭ ਪ੍ਰਸ਼ਾਸਨ ਦੀ, ਪੁਲਿਸ ਦੀ ਮਿਲੀ ਭੁਗਤ ਨਾਲ ਸਾਰਾ ਸਿਸਟਮ ਚੱਲ ਰਿਹਾ। ਮੈਂ ਫਿਰ ਦੁਬਾਰਾ ਉਹੀ ਗੱਲ ਰਿਪੀਟ ਕਰਦਾ ਕਿ ਜੇ ਇਸ ਧੰਦੇ ਨੂੰ ਜਿਹੜਾ ਹੈਗਾ ਗੋਰਖ ਧੰਦਾ ਇਹ ਚੱਲ ਰਿਹਾ, ਜੇ ਅਸੀਂ ਇਹਦੀਆਂ ਜੜ੍ਹਾਂ ਤੱਕ ਪਹੁੰਚੀਏ ਤੇ ਬਹੁਤ ਸਾਰੇ ਵਾਈਟ ਕਾਲਰ ਜਿਹੜੇ ਹੈਗੇ, ਸਫੇਦ ਪੋਸ਼ ਹੈਗੇ, ਉਹ ਨੰਗੇ ਹੋਣਗੇ।
ਜਾਣ ਤੋਂ ਪਹਿਲਾਂ ਬੇਟੀ ਕੋਲੋਂ ਕਿੰਨੇ ਪੈਸੇ ਏਜੰਟ ਨੇ ਲਏ ਸੀ ਜਦੋਂ ਭੇਜੇ?
ਪੰਜਾਹ ਹਜ਼ਾਰ ਰੁਪਈਆ ਲਿਆ ਸੀਗਾ ਜੀ, ਪੰਜਾਹ ਹਜ਼ਾਰ ਰੁਪਈਆ ਲਿਆ ਗਿਆ ਸੀਗਾ ਜੀ।
ਪੰਜਾਹ ਹਜ਼ਾਰ। ਠੀਕ ਹੈ।
ਹਾਂਜੀ, ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਣ ਤੇ ਤਿੰਨ ਲੱਖ ਮੰਗਿਆ ਗਿਆ।
ਕਿਉਂਕਿ ਅ, ਦੇਖਿਆ ਜਾ ਰਿਹਾ ਹੈ ਕਿ ਕਿਹਾ ਤਾਂ ਜਾ ਰਿਹਾ ਹੈ ਕੰਮ ਦਾ, ਪਰ ਇੱਥੋਂ ਟੂਰਿਸਟ ਵੀਜ਼ੇ ਦੇ ਉੱਤੇ ਭੇਜ ਕੇ ਮੁੜ ਕੇ ਉੱਥੇ ਵੇਚ ਦਿੱਤਾ ਜਾ ਰਿਹਾ ਹੈ। ਲਗਾਤਾਰ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ, ਕਿਵੇਂ ਸਮਝਦੇ ਹੋ ਵੀ ਕੀ ਇਹਦਾ ਪੱਕਾ ਹੱਲ ਕੀ ਹੋਣਾ ਚਾਹੀਦਾ ਹੈ?
ਦੇਖੋ ਜੀ, ਜਿਹੜੇ ਇੱਕ ਹੋੜ ਲੱਗੀ ਹੋਈ ਹੈ ਸਾਡੇ ਨੌਜਵਾਨਾਂ ਦੇ ਵਿੱਚ, ਜਿਹੜੀ ਬਾਹਰ ਜਾਣ ਦੀ ਹੋੜ ਹੈ, ਜਿਹੜੇ ਸਬਜ਼ ਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ ਕਿ ਇੱਥੇ ਕੁਛ ਨਹੀਂ ਹੈਗਾ ਪੰਜਾਬ ਦੇ ਵਿੱਚ, ਇੱਕ ਨੈਰੇਟਿਵ ਇਸ ਤਰ੍ਹਾਂ ਸਿਰਜਿਆ ਜਾ ਰਿਹਾ ਹੈ ਏਜੰਸੀਆਂ ਵੱਲੋਂ ਜਾਂ ਘਰਾਣੇ, ਕਾਰਪੋਰੇਟ ਘਰਾਣੇ ਵੱਲੋਂ ਕਿ ਇੱਥੇ ਪੰਜਾਬ ਦੇ ਵਿੱਚ ਹੈ ਹੀ ਕੁਛ ਨਹੀਂਗਾ, ਜਦ ਕਿ ਪੰਜਾਬ ਦੇ ਵਿੱਚ ਬਹੁਤ ਸਾਡੇ ਗੁਰੂਆਂ ਪੀਰਾਂ ਦੀ ਜਰਖੇਜ਼ ਧਰਤੀ ਏ, ਇੱਥੇ ਬਹੁਤ ਕੁਛ ਹੈ ਜੇ ਬੰਦਾ ਮਿਹਨਤ ਕਰੇ, ਮਿਹਨਤ ਕਰੇ। ਕਿਉਂਕਿ ਇਹ ਜਿਹੜੀਆਂ ਜ਼ਮੀਨਾਂ ਸਾਡੇ ਕੋਲ ਖੋਹੀਆਂ ਜਾ ਰਹੀਆਂ ਜਾਂ ਵੇਚ ਕੇ ਲੋਕ ਜਾ ਰਹੇ ਨੇ ਜਾਂ ਲੋਨ ਲੈ ਕੇ ਜਾ ਰਹੇ ਨੇ, ਕਿਤੇ ਨਾ ਕਿਤੇ ਉਹ ਸਬਜ਼ ਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ। ਸੋ ਇਹਨਾਂ ਹੀ ਸਬਜ਼ ਬਾਗਾਂ ਦੇ ਵਿੱਚ ਸਾਡੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਾ ਫਸਿਆ ਜਾਵੇ। ਖਾਸ ਕਰ ਮੇਰੀ ਸਾਰੇ ਮਾਪਿਆਂ ਨੂੰ ਤੁਹਾਡੇ ਮੀਡੀਆ ਜ਼ਰੀਏ ਬੇਨਤੀ ਹੈ ਕਿ ਆਪਣੀਆਂ ਕੁਆਰੀਆਂ ਕੁੜੀਆਂ ਨੂੰ ਜਾਂ ਨਾ ਭੇਜੋ, ਕਿਉਂਕਿ ਅਸੀਂ ਡੇਲੀ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਜ਼ਰੀਏ ਦੇਖਦੇ ਹਾਂ ਕਿ ਉੱਥੇ ਹਾਲਾਤ ਕੁਛ ਨਹੀਂ, ਚਾਹੇ ਕੰਟਰੀਆਂ ਵੱਡੀਆਂ ਹੋਣ ਚਾਹੇ ਛੋਟੀਆਂ ਹੋਣ। ਇਹਨਾਂ ਚੀਜ਼ਾਂ ਦੇ ਬਾਬਤ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਮੀਡੀਆ ਦੇ ਥਰੂ ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਆਪਣੀਆਂ ਬੇਟੀਆਂ ਨੂੰ ਨਾ ਉੱਥੇ ਭੇਜੋ, ਕਿਉਂਕਿ ਕਿਤੇ ਨਾ ਕਿਤੇ ਦੇਹ ਵਪਾਰ ਦੇ ਧੰਦੇ ਵੱਲ ਉਹਨਾਂ ਨੂੰ ਦੂਜਾ ਸਿੱਟਿਆ ਜਾਂਦਾ ਹੈ ਉੱਥੇ ਜਾ ਕੇ, ਤੇ ਲੱਖਾਂ ਰੁਪਈਆਂ ਦੇ ਉਹਨਾਂ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਹੈ। ਸੋ ਇਸ ਚੀਜ਼ ਤੇ ਸਾਨੂੰ ਜਾਗਰੂਕ ਹੋਣ ਦੀ ਲੋੜ ਆ।
ਇਹ ਲੜਕੀ ਨਾਲ ਵੀ ਮਨੁੱਖੀ ਤਸ਼ੱਦਦ ਹੁੰਦਾ ਰਿਹਾ ਉੱਥੇ?
ਹਾਂ, ਬਿਲਕੁਲ ਬਿਲਕੁਲ, ਜਿੱਦਾਂ ਬੇਟੀ ਨੇ ਦੱਸਿਆ ਕਿ ਮਨੁੱਖੀ ਤਸ਼ੱਦਦ ਹੁੰਦਾ ਰਿਹਾ, ਕੁੱਟਮਾਰ ਹੁੰਦੀ ਰਹੀ ਹੈ। ਚਲੋ ਬਾਕੀ ਬੇਟੀ ਹਜੇ ਅਨਮੈਰਿਡ ਹੈ, ਅਸੀਂ ਉਹ ਚੀਜ਼ਾਂ ਨੂੰ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ, ਹੈ ਨਾ, ਕਿਉਂਕਿ ਇੱਕ ਜ਼ਿੰਦਗੀ ਦਾ ਸਵਾਲ ਹੈ, ਪਰ ਬਹੁਤ ਕੁਝ ਹੁੰਦਾ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ, ਉਹ ਮੈਂ ਨਹੀਂ ਦੱਸਣਾ, ਇਸ ਤਰ੍ਹਾਂ ਦੀ ਗੱਲ ਕਰਨੀ ਚਾਹੁੰਦਾ। Thank you.
ਉਹਨਾਂ ਕਹਿਣਾ ਕਿ ਹਜੇ ਵੀ ਉੱਥੇ ਬਹੁਤ ਸਾਰੀਆਂ ਕੁੜੀਆਂ ਅਜਿਹੀਆਂ ਨੇ ਜਿਹੜੀਆਂ ਅਜੇ ਵੀ ਉੱਥੇ ਫਸੀਆਂ ਹੋਈਆਂ ਨੇ।
ਹਾਂਜੀ।
ਕੀ ਤੁਹਾਡੀ ਯੂਨੀਅਨ ਉਹਨਾਂ ਦੀ ਵਾਪਸੀ ਵਾਸਤੇ ਕੋਈ ਯਤਨ ਕਰੂ?
ਬਿਲਕੁਲ ਬਿਲਕੁਲ, ਜਿਹੜੇ ਵੀ ਪੇਰੈਂਟਸ, ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਕਿ ਜਿਹੜੇ ਵੀ ਪੇਰੈਂਟਸ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਨਾਲ ਸੰਪਰਕ ਕਰਨਗੇ, ਅਸੀਂ ਜ਼ਰੂਰ ਆਪਣਾ ਹੰਡਰਡ ਪਰਸੈਂਟ ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਵੀ ਹੋਵੇ ਸਾਡੀਆਂ ਪੰਜਾਬ ਦੀਆਂ ਧੀਆਂ ਨੇ, ਸਾਡੀਆਂ ਬੇਟੀਆਂ ਨੇ, ਜਦੋਂ ਵੀ ਇਹ ਸਾਡੇ ਤੱਕ ਅਪਰੋਚ ਕੀਤੀ ਜਾਊਗੀ, ਅਸੀਂ ਸਾਰਿਆਂ ਨੂੰ ਹੀ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਚਾਹੇ ਸਾਨੂੰ ਜਿੰਨੇ ਵੀ ਯਤਨ ਕਰਨੇ ਪੈਣ।